ਕਹਿੰਦੇ ਅੱਜ ਕੱਲ੍ਹ ਕਹਿੰਦੇ ਅੱਜ ਕੱਲ੍ਹ ਡੋਲੀ ਵੀ ਬਦਲ ਗਈ ਹੈ ਨਾ।
ਤਿੰਨੋਂ ਭਾਬੀਆਂ ਮੇਰੀਆਂ।
ਇੱਕ ਟਾਈਮ ਹੁੰਦਾ ਸੀ ਜਦ ਮੈਂ ਆਪਣੇ, ਕਿਉਂਕਿ ਮੈਂ ਕਹਿੰਦਾ ਮੈਂ ਬਹੁਤ ਟਰਾਂਸਫਰਮੇਸ਼ਨ ਦੇਖੀ ਹੈ ਆਪਣੀ ਜ਼ਿੰਦਗੀ ਦੇ ਵਿੱਚ ਨਾ। ਪਹਿਲਾਂ ਬਿਲਕੁਲ ਉਹ ਉਹ ਕਹਿੰਦੇ ਇੰਨ- ਉਨਾ ਆਧੁਨਿਕਰਨ ਹੈਗਾ ਨਹੀਂ ਸੀਗਾ, ਲੇਕਿਨ ਹੁਣ ਤਾਂ ਮਾਹੌਲ ਪੂਰਾ ਬਦਲ ਗਿਆ। ਉਸ ਟਾਈਮ ਕੁੜੀਆਂ ਕਹਿੰਦੇ ਨਾ ਲਾਈਕ ਇੱਦਾਂ ਰੋਂਦੀਆਂ ਸੀ ਕਿ ਪੂਰਾ ਮੁਹੱਲਾ ਰੋ ਪੈਂਦਾ ਸੀ, ਹੈ ਨਾ। ਮੈਂ ਮੈਂ ਉਹ ਵੀ ਦੇਖਿਆ ਹੋਇਆ ਕਿ ਕੁੜੀਆਂ ਵਟਣੇ ਟਾਈਮ ਰੋ ਰਹੀਆਂ ਨੇ, ਹੈ ਨਾ, ਹਰ ਟਾਈਮ। ਅੱਜ ਕੱਲ੍ਹ ਤਾਂ ਪਤਾ ਨਹੀਂ ਲੱਗਦਾ, ਕੁੜੀਆਂ ਕਹਿੰਦੀਆਂ ਹਾਂ ਹਾਂ ਕੱਲ੍ਹ ਆਉਂਦੀ ਹਾਂ,
ਉਦੋਂ ਤਾਂ ਕੁੜੀਆਂ ਲਿਟ ਜਾਂਦੀਆਂ ਸੀਗੀਆਂ ਵੀ ਜਾਣਾ ਨਹੀਂ, ਆਏ ਪੈਰ ਜਮਾ ਲੈਂਦੇ ਸੀ ਦੇਹਲੀ 'ਤੇ ਵੀ ਹਾਏ ਨਾ ਭੇਜੋ ਸਾਨੂੰ, ਹਾਏ ਨਾ ਰੱਖ ਲਓ।
ਹੈ ਨਾ।
ਉਹੀ ਥੋੜ੍ਹੀ ਗਾਣੇ ਬਣੇ ਆ ਵੇ, ਅੱਜ ਦੀ ਦਿਹਾੜੀ ਰੱਖ ਡੋਲੀ ਨੀ ਮਾਂ, ਬਾਬਲ ਦੀ ਬਣ ਕੇ ਨਾ ਗੋਲੀ ਨੀ ਮਾਂ। ਅਤੇ ਉਹ ਉਸ ਟਾਈਮ ਉਹ ਚੀਜ਼ਾਂ ਕਿਸੇ ਨੇ ਦੇਖੀਆਂ ਸੀ ਨਾ, ਜਿਹਨੇ ਇਹ ਗਾਣਾ ਰਚਿਆ ਹੈ, ਹੈ ਨਾ, ਵੀ ਮਿੰਨਤਾਂ ਕਰੀ ਵੀ ਹਾਏ ਨਾ ਭੇਜੋ, ਹਾਏ ਨਾ। ਅਤੇ ਕਿਉਂਕਿ ਉਦੋਂ ਕੁੜੀਆਂ ਨੇ ਬਾਹਰਲਾ ਹਿੱਸਾ ਤਾਂ ਦੇਖਿਆ ਨਹੀਂ ਸੀ ਕਦੇ, ਘਰ ਹੀ ਦੇਖਿਆ ਸੀ, ਆਪਣਾ ਪਰਿਵਾਰ, ਆਪਣਾ ਮਾਂ ਪਿਓ, ਆਪਣਾ ਭੈਣ ਭਾਈ ਦੇਖਿਆ ਸੀ। ਅਤੇ ਉਹਨਾਂ ਨੂੰ ਲੱਗਦਾ ਸੀ ਹਾਏ ਮੈਂ ਕਿਤੇ ਹੋਰ ਚੱਲੀ ਹਾਂ, ਹਾਏ ਕਿਵੇਂ ਹੋਊਗਾ, ਕੀ ਹੋਊਗਾ। ਇੱਕ ਡਰ, ਇੱਕ ਸਹਿਮ ਹੁੰਦਾ ਸੀ ਕੁੜੀ ਦੇ ਦਿਲ 'ਚ ਨਾ। ਉਹ ਤਾਂ ਕਰਕੇ ਬਹੁਤ ਘੁੱਟ ਘੁੱਟ ਕੇ ਰੋਂਦੀਆਂ ਸੀ ਵੀ ਪਤਾ ਨਹੀਂ ਕੀ ਹੋਣਾ ਅੱਗੇ ਜਾ ਕੇ। ਅਤੇ ਮੈਂ ਦੇਖਿਆ ਕਿ ਇੱਕ ਵਾਰੀ ਕੁੜੀ ਨਾ ਦਰਵਾਜ਼ੇ ਦੇ ਵਿੱਚ ਹੀ ਪੈਰ ਹੀ ਅੜਾ ਲਏ ਉਹਨੇ, ਐਂ ਫੜ ਲਿਆ ਦਰਵਾਜ਼ਾ। ਜਦ ਮੈਂ ਛੋਟੀ ਹੁੰਦੀ ਸੀ, ਰਿਸ਼ਤੇਦਾਰਾਂ ਦੇ ਵਿੱਚ ਸੀ ਵਿਆਹ, ਅਤੇ ਕਹਿੰਦੀ ਨਹੀਂ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਗਸ਼ੀਆਂ ਪੈਣ ਲੱਗ ਜਾਂਦੀਆਂ ਸੀ ਕੁੜੀਆਂ ਨੂੰ, ਮਾਂ ਨੂੰ ਗਸ਼ੀਆਂ ਪੈਣ ਲੱਗ ਜਾਂਦੀਆਂ ਸੀਗੀਆਂ ਅਤੇ ਬਹੁਤ ਬੁਰਾ ਹਾਲ ਹੁੰਦਾ ਹੁੰਦਾ ਸੀਗਾ।
ਉਹ ਡੋਲੀ ਦਾ ਟਾਈਮ ਜਿਹੜਾ ਹੁੰਦਾ ਸੀ ਨਾ, ਲੋਕ ਕਹਿੰਦੇ ਸੀ ਕਿ ਅਰੇ ਦੇਖਿਆ ਨਹੀਂ ਜਾਣਾ, ਹੈ ਨਾ, ਕਈਆਂ ਦੇ ਹੁੰਦਾ ਸੀਗਾ ਬਹੁਤ। ਉਹ ਉਹ ਟਾਈਮ ਕਹਿੰਦੇ ਨਾ ਉਹ ਅਲੱਗ ਜਿਹੇ ਟਾਈਮ ਦਾ ਹੁੰਦਾ ਸੀ, ਉਹ ਕੋਈ ਕਹਿ ਨਹੀਂ ਸਕਦਾ ਕਿ ਉਹਨੂੰ ਇਮੈਜਿਨ ਵੀ ਨਹੀਂ ਕੀਤਾ ਜਾ ਸਕਦਾ, ਕਿਉਂਕਿ ਹੁਣ ਤਾਂ ਆਪਾਂ ਫਿਰ ਵੀ ਕੈਸੇਟਸ ਦੇਖ ਲੈਂਦੇ ਹਾਂ, ਜਿਹੜੇ ਉਸ ਟਾਈਮ ਦੇ ਜਿਹੜੇ ਕੈਸਟਾਂ ਵੀ ਨਹੀਂ ਹੁੰਦੀਆਂ ਸੀਗੀਆਂ, ਹੈ ਨਾ। ਤੇ ਨਾ ਅੱਜ ਕਾਨਫਰੰਸ ਦੇ ਵਿੱਚ ਨਾ ਅ, ਰੌਣੀ ਸਾਹਿਬ ਨੇ ਬੜੀ ਖੂਬਸੂਰਤ ਗੱਲ ਕਹੀ, ਕਹਿੰਦੇ ਸਲਾਮ ਹੈ ਉਹਨਾਂ ਭੈਣਾਂ ਨੂੰ, ਉਹਨਾਂ ਮਾਵਾਂ ਨੂੰ ਜਿਨ੍ਹਾਂ ਨੇ ਨਾ ਕੁੱਟ ਖਾ ਖਾ ਕੇ ਵੀ ਲੋਕ ਗੀਤ ਯਾਦ ਰੱਖ ਜਿਹੜੇ ਯਾਦ ਰੱਖੇ ਨੇ। ਕਹਿੰਦੇ ਉਸ ਟਾਈਮ ਤਾਂ ਗਾਉਣਾ ਚੰਗਾ ਵੀ ਨਹੀਂ ਸਮਝਿਆ ਜਾਂਦਾ ਸੀ, ਫਿਰ ਵੀ ਸਾਡੀ ਮਾਵਾਂ ਜਿਹੜੀਆਂ ਸੀਗੀਆਂ ਉਹ ਗਾਉਂਦੀਆਂ ਸੀ ਤੇ ਉਹਨਾਂ ਨੇ ਹੀ ਉਹ ਸੰਗੀਤ ਅੱਗੇ ਤੋਰਿਆ ਏ। ਤੇ ਤੁਹਾਡੀ ਪੂਰੀ ਫਿਲਮ ਦੇ ਵਿੱਚ ਸੰਗੀਤ ਦੇ ਵਿੱਚ ਹੀ ਹਰ ਚੀਜ਼ ਪਰੋਈ ਗਈ ਹੈ, ਕਿਉਂਕਿ ਕਹਿੰਦੇ ਅਤੇ ਅ, ਪ੍ਰਭਸ਼ਰਨ ਮੈਮ ਨੇ ਦੱਸਿਆ ਕਿ ਤੁਹਾਡੀ ਹਰ ਰਿਵਾਜ਼ ਦੀ ਹਰ ਚੀਜ਼ ਸੰਗੀਤ 'ਚ ਲਿਖੀ ਗਈ ਹੈ, ਹੈ ਨਾ। ਤੇ ਮੈਂ ਜਾਣਨਾ ਚਾਹੂੰਗਾ ਕਿ ਤੁਸੀਂ ਕਿਵੇਂ ਦੇਖਦੇ ਹੋ ਕਿ ਉਸ ਟਾਈਮ ਦੀ ਜਿਹੜੀਆਂ ਔਰਤਾਂ ਨੇ ਸੰਗੀਤ ਨੂੰ ਇੱਥੇ ਤੱਕ ਜਿਉਂਦਾ ਰੱਖਿਆ ਹੈ, ਔਰ ਤੁਸੀਂ ਵੀ ਇੱਕ ਬਹੁਤ ਵੱਡਾ ਇੰਪਾਰ ਕੀਤਾ ਸੀ ਉਸ ਟਾਈਮ ਤੇ ਕਿ ਬਹੁਤ ਚੰਗਾ ਸੰਗੀਤ ਤੁਸੀਂ ਇੱਥੇ ਤੱਕ ਹੁਣ ਤੱਕ ਲੈ ਕੇ ਆਏ ਹੋ, ਜਿਸ ਨਾਲ ਬਹੁਤ ਸਾਰੀ ਕੁੜੀਆਂ ਨੂੰ ਤਾਕਤ ਮਿਲੀ ਕਿ ਅਸੀਂ ਵੀ ਆ ਕੇ ਆਪਣਾ ਸੰਗੀਤ ਅੱਗੇ ਰੱਖਾਂਗੇ।
ਬੇਟੇ, ਬਹੁਤ ਸੋਹਣੀ ਗੱਲ ਕੀਤੀ ਹੈ ਤੁਸੀਂ। ਰੌਣੀ ਸਾਹਿਬ ਨੂੰ ਸਲਾਮ ਆ, ਉਹਨਾਂ ਨੂੰ ਬਹੁਤ ਆਪਣੇ ਇਤਿਹਾਸ ਬਾਰੇ ਪਤਾ ਹੈ। ਬਹੁਤ ਸੁਚੱਜੀ ਗੱਲ ਕਰਦੇ ਹੁੰਦੇ ਰੌਣੀ ਸਾਹਿਬ, ਬੜੇ ਸਿਆਣੇ ਅਤੇ ਸਮਝਦਾਰ ਨੇ। ਬਹੁਤ ਸੋਹਣੀ ਗੱਲ ਕੀਤੀ ਉਹਨਾਂ ਨੇ। ਵਾਕਈ ਔਰਤਾਂ ਨੇ ਸਰਸਵਤੀ ਮਾਂ ਦਾ ਰੂ ਜਿਹੜਾ ਨਾ ਇੱਕ ਰੋਲ ਅਦਾ ਕੀਤਾ ਹੈ। ਉਹਨਾਂ ਨੇ ਵਾਕਈ ਸੰਗੀਤ ਨੂੰ ਅੱਗੇ ਲੈ ਕੇ ਆਂਦਾ ਹੈ, ਚਾਹੇ ਲੋਰੀਆਂ ਸੀ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਸੰਗੀਤ ਸੀ, ਉਹਨਾਂ ਨੇ ਆਪਣੇ ਬੱਚਿਆਂ ਨੂੰ ਅੱਗੇ ਅੱਗੇ ਤਿਆਰ ਕਰਕੇ ਅੱਜ ਇੱਥੇ ਤੱਕ ਸੰਗੀਤ ਪਹੁੰਚਿਆ।